ਦੋਸਤੋ, ਕੀ ਹਾਲ ਚਾਲ ਆ ਤੁਹਾਡੇ? ਹੋਰ ਠੀਕ ਠਾਕ ਹੋ ਸਾਰੇ? ਵਧੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅਵਨੀਤ ਵਲੌਗ ਚੈਨਲ 'ਤੇ ਤੁਹਾਡਾ ਸਵਾਗਤ ਆ ਬਹੁਤ ਬਹੁਤ, ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਇੱਧਰ ਕਰਨਜੀਤ ਕੌਰ ਬਣਾਈ ਜਾਂਦੀ ਰੋਟੀ, ਤੁਹਾਨੂੰ ਮੈਂ ਲੈ ਕੇ ਚੱਲਦਾ ਇਹਨਾਂ ਕੋਲੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਆ ਜੀ? ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਹੀ ਰਹਿਣ। ਤੇ ਹੁਣ ਮੈਂ ਬਣਾਈ ਜਾਂਦੀ ਹਾਂ ਰੋਟੀ। ਸਵੇਰ ਦਾ ਟਾਈਮ ਹੈਗਾ ਅੱਠ ਵਜ ਗਏ।
ਉਹ ਅੱਛਾ, ਕਰਜ਼ਾ ਕਰੋ ਵਧਾਉਣਾ।
ਹਨਾ, ਅੱਠ ਵਜ ਗਏ ਨਾ? ਚੱਲ ਕੋਈ ਗੱਲ ਨਹੀਂ, ਫਿਰ ਕੀ, ਵਿੱਚ ਕੱਪੜੇ ਆ ਗਏ ਸੀਗੇ ਤਾਂ।
ਵਿੱਚ ਤਾਰ ਤੇ ਕੱਪੜੇ ਪਾਏ ਹੋਏ ਸੀ। ਅੱਠ ਵੱਜ ਕੇ ਦਸ, ਅੱਠ ਵੱਜ ਗਏ ਪੰਜ ਛੇ ਸੱਤ ਮਿੰਟ ਹੋ ਗਏ।
ਹਾਂ, ਪੰਜ ਮਿੰਟ ਸੱਤ ਮਿੰਟ ਹੋ ਗਿਆ ਤੇ ਬੱਚੇ ਹਜੇ ਤੱਕ ਪਏ ਸੁੱਤੇ, ਕਿਉਂਕਿ ਅੱਜ ਹੈਗਾ ਸੰਡੇ। ਤੇ ਵੈਸੇ ਵੀ ਬੱਚਿਆਂ ਨੂੰ ਫ੍ਰੀ ਕਰਤਾ ਸੀਗਾ, ਕਿਉਂਕਿ ਪੇਪਰ ਆ ਨਾ ਬੱਚਿਆਂ ਦੇ। ਤੇ ਮੁੰਡੇ ਤਾਂ ਪਹਿਲੇ ਹੀ ਕਰਤਾ ਸੀਗਾ ਤੇ ਕੁੜੀ ਦੇ ਹੈਗੇ ਕੁੜੀ ਦੇ ਹੈਗੇ ਸੱਤ ਤਰੀਕ ਨੂੰ ਪੇਪਰ ਸ਼ੁਰੂ ਤੇ ਮੁੰਡੇ ਦੇ ਹੈਗੇ ਕੱਲ੍ਹ ਨੂੰ ਤਿੰਨ ਤਰੀਕ ਨੂੰ ਪੇਪਰ ਸ਼ੁਰੂ।
ਤਿੰਨ ਤਰੀਕ ਨੂੰ ਪੇਪਰ।
ਤੇ ਉਹ ਹਜੇ ਤੱਕ ਪਏ ਸੁੱਤੇ। ਹੁਣ ਇਹਨਾਂ ਨੂੰ ਉਠਾਵਾਂਗੇ, ਉੱਠ ਕੇ ਚਾਹ ਚੂਹ ਪੀਣਗੇ, ਫਿਰ ਇਹਨਾਂ ਨੂੰ ਕੋਈ ਦੋ ਘੰਟੇ ਪੜ੍ਹਾਈ ਕਰਨ ਨੂੰ ਬਿ- ਬਿਠਾਵਾਂਗੇ, ਮਾੜਾ ਮੋਟਾ ਕੋਈ ਪੇਪਰ ਦੀ ਤਿਆਰੀ ਕਰ ਲੈਣਗੇ। ਵੈਸੇ ਤਾਂ ਪੜ੍ਹੀ ਜਾਂਦੇ ਰਹਿੰਦੇ ਆ, ਟਿਊਸ਼ਨ ਤੇ ਵੀ ਲਾਏ ਆ। ਮੁੰਡਾ ਨੇ ਟਿਊਸ਼ਨ ਤੇ ਲਾਇਆ, ਕੁੜੀ ਟਿਊਸ਼ਨ ਤੇ ਲਾਈ ਹੈਗੀ ਆ। ਮੁੰਡਾ ਦਾ ਮੈਨੂੰ ਤਾਂ ਲੋੜ ਹੀ ਨਹੀਂਗੀ ਵੀ ਗਿਆਰ੍ਹਵੀਂ ਕਲਾਸ ਹੈਗੀ ਆ, ਪਲੱਸ ਟੂ 'ਚ ਜਾ ਕੇ ਲੋੜ ਪਊਗੀ। ਤੇ ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਠੀਕ ਹੈ ਜੀ? ਤੇ ਵਲੌਗ ਨੂੰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਸਾਡੇ ਨੂੰ, ਜੇ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ।
ਜੇ ਨਾਲੀ ਮੇਰੇ ਮੂੰਹ ਤੇ ਵੱਜੀ ਨਾ, ਮੈਂ ਬਾਲ ਨਾਲੇ ਤੇ ਛੱਡ ਦੂੰਗੀ।
ਅਵਨੀਤ, ਹਟ ਜਾ ਪੁੱਤ, ਨਾ ਖੜਕਾ ਕਰੀ ਆ। ਨਾ ਖੜਕਾ ਕਰ ਬਾਈ ਬਣ ਕੇ, ਗੇਂਦ ਵੱਜੂਗੀ ਕੁੜੀ ਦੇ ਨਾਲੇ।
ਮੇਰੀ ਬਾਲ ਹਾਏ।
ਬਾਹਰ ਅਰਪਣ ਬੋਕਰ ਮਾਰ ਤੂੰ, ਰਹਿਣ ਦੇ।
ਮੈਂ ਵੀ ਜਾਣ ਕੇ ਭਗਾਈ ਕਰਾਉਣੀ ਹੈ ਇਹਦੀ।
ਮਾਰ ਦੇ, ਮਾਰ ਦੇ। ਆ ਮੇਰੀ ਕੁੜੀ ਬੋਕਰ ਮਾਰੀ ਜਾਂਦੀ ਆ ਤੇ ਬਹੁਤ ਹੈਲਪ ਕਰਾਉਂਦੀ ਆ। ਗੁਆਂਢੀਆਂ ਨੇ ਕੁੜੀ ਚੱਕ ਲੈ। ਨਾ ਜੇ ਦੇਖਿਓ, ਬਾਏ ਕਰੂਗੀ। ਨਾ ਬਾਏ ਕਰਦੇ ਬੇਟਾ।
ਬਾਏ।
ਬਾਏ ਬਾਏ। ਏ ਬੀ ਸੀ ਸੁਣਾ।
ਹੌਲੀ ਹੌਲੀ।
ਵਨ ਟੂ ਸੁਣਾਈ, ਵਨ ਟੂ ਸੁਣਾ।
ਵਨ ਟੂ ਸੁਣਾ ਦੇ।
ਨਾਜੂ ਵਨ।
ਕੋਈ
ਓਏ ਓਏ, ਇਹਨੂੰ ਹੱਥ ਨਾਲ ਲਵਾਈ, ਕਰੰਟ ਕਰੰਟ ਨਾ ਲੱਗ ਜਾਵੇ। ਨਹੀਂ ਤੇ ਕਈ ਵਾਰ ਪਤਾ ਨਹੀਂ ਨਾ ਤਾਰ ਤੂਰ ਲੰਗੀ ਖਿੱਚ ਦੂਗੀ ਫੜ ਕੇ।
ਨਹੀਂ ਲਵਾਉਂਦਾ, ਨਹੀਂ ਲਵਾਉਂਦਾ, ਨਹੀਂ ਲੱਗਦਾ। ਨਾਜੂ ਦਾ ਬੜਾ ਝਟਕਾ ਮਾਰਦਾ।
ਇੱਧਰ ਨੂੰ ਮੂੰਹ ਕਰਾ ਕਰ ਮਾੜਾ ਜਿਹਾ, ਹੱਸੂਗੀ। ਹੈਂ, ਇੱਧਰ ਵੀ, ਇੱਧਰ ਮੈਂ ਬਣਾ ਲਈ ਵੀਡੀਓ। ਆ ਵੇਖੋ, ਕਹਿੰਦੀ ਨਾ ਇੱਧਰ ਵੀ ਵੀਡੀਓ ਬਣਾਓ।
ਇਹਨੂੰ ਹੱਪ ਕਰੀ, ਇਹਨੂੰ ਹੱਪ ਕਰੀ।
ਨਾਜੂ, ਨਾਜੂ, ਬਿੱਲੀ ਕਿਵੇਂ ਕਰਦੀ ਆ?
ਓਏ, ਕੀ ਕਹਿੰਦੀ ਆ ਇਹ? ਓਏ ਅਭੀ, ਅੱਗੇ ਨੂੰ ਕਰੀ, ਕਿਵੇਂ ਕਰਦੀ ਅੱਗੇ ਇਹ?
ਇਹਨੂੰ ਸੱਦ ਕੇ ਯਾਰ, ਨਹੀਂ ਆਣਾ।
ਅਭੀ, ਅੱਗੇ ਨੂੰ ਕਿਵੇਂ ਕਰਦੀ?
ਇਹਨੂੰ ਕਿਹਾ ਜਾ।
ਅਰਪਣ ਕਿਵੇਂ? ਅਭੀ ਤਾਂ ਨੂੰ ਕਿਵੇਂ ਕਰਦੀ? ਵੇਖੀ ਕਿਵੇਂ ਕਰਦੀ।
ਆਚੀ
ਪਰੇ ਨੂੰ ਕਰ ਲਾ।
ਚਾਰੀ ਯਾ ਵਾਲਾ।
ਡਾਵਾਂਗੇ ਕੱਲ ਨੂੰ ਡਾਈਏ।
ਉਡਾ ਆ, ਇਹ ਨਾ ਐਂ ਕਹਿੰਦੀ ਹੁੰਦੀ ਮੈਨੂੰ ਉਡਾ ਦੇ ਤਾਂ ਨੂੰ, ਤਾਂ ਨੂੰ ਉਡਾ ਦੇ ਅਵਨੀਤ ਨੂੰ ਓਏ।
ਡਾਵਾਂਗੇ।
ਏ।
ਨਾਜੂ ਸੌਂ ਜਾ। ਨਾਜੂ ਹੱਸੀ।
ਕਰ ਲੈ ਸਾਰੀ ਤਿਆਰੀ ਨੀ ਧੀਆਂ ਇਸ ਮਹਿਲ ਦੀ, ਤੈਨੂੰ ਆਖ ਕਿਸੇ ਨੇ ਵਾਰੀ ਨੀ ਧੀਆਂ ਇਸ ਮਹਿਲ।
ਤੇ ਹੁਣ ਬਣਾਉਣ ਲੱਗੇ ਹਾਂ ਜੀ ਮੈਂ ਆਲੂ ਦੀ ਫਰੈਂਚ ਫਰਾਈ। ਤੇ ਆਲੂ ਮੈਂ ਪਹਿਲਾਂ ਕੱਟ ਲਏ ਸੀਗੇ, ਕੱਟ ਕੇ ਨਾ ਉਸ ਤੋਂ ਬਾਅਦ ਮੈਂ ਧੋ ਲਏ ਸੀਗੇ। ਤੇ ਇਸ ਤਰ੍ਹਾਂ ਪਤਲੇ ਪਤਲੇ ਲੰਬਾਈ ਦੇ ਵਿੱਚ ਕੱਟਣੇ ਹੈਗੇ ਆ, ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟਣੇ ਹੈਗੇ ਆ। ਤੇ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਕੋਈ ਜ਼ਿਆਦਾ ਔਖੀ ਨਹੀਂ ਇਹ ਬਣਾਉਣੀ ਗੀ। ਤੇ ਥੋੜ੍ਹਾ ਕੋਈ ਆਪਣਾ ਚਟਪਟਾ ਖਾਣ ਨੂੰ ਜੀਅ ਕਰਦਾ ਹੋਵੇ ਤਾਂ ਆਪਾਂ ਆਲੂ ਦੀ ਇਸ ਤਰ੍ਹਾਂ ਫਰੈਂਚ ਫਰਾਈ ਬਣਾ ਕੇ ਖਾ ਸਕਦੇ ਹਾਂ। ਤੇ ਹੁਣ ਆਪਾਂ ਬਣਾਉਂਦੇ ਹਾਂ। ਆਪਾਂ ਇੱਕ ਲੈ ਲਾਂਗੇ ਥਾਲ ਇਸ ਤਰ੍ਹਾਂ ਦਾ, ਆਲੂਆਂ ਨੂੰ ਆਪਾਂ ਹੁਣ ਕੱਢ ਲੈਂਦੇ ਹਾਂ। ਤੇ ਹੁਣ ਪਾ ਦਾਂਗੇ ਆਪਾਂ ਦੋ ਕੁ ਚਮਚ ਆਰਾਰੋਟ ਦੇ। ਚੌਲਾਂ ਦਾ ਆਟਾ ਵੀ ਆਪਾਂ ਪਾ ਸਕਦੇ ਹਾਂ, ਆਰਾਰੋਟ ਵੀ ਆਪਾਂ ਪਾ ਸਕਦੇ ਹਾਂ। ਥੋੜ੍ਹੇ ਨਾ ਕ੍ਰਿਸਪੀ ਜਿਹੇ ਬਣ ਜਾਂਦੇ ਆ, ਖਾਣ 'ਚ ਵੀ ਵਧੀਆ ਲੱਗਦੇ ਹੈਗੇ ਆ। ਦੋ ਤਿੰਨ ਚ ਤਿੰਨ ਕੁ ਚਮਚ ਆਪਾਂ ਪਾਤੇ ਹੈਗੇ ਆਰਾਰੋਟ। ਜੇ ਥੋੜ੍ਹਾ ਬਹੁਤਾ ਲੱਗਿਆ ਤਾਂ ਆਪਾਂ ਥੋੜ੍ਹਾ ਹੋਰ ਪਾ ਦਾਂਗੇ, ਵੈਸੇ ਦੋ ਦੋ ਤਿੰਨ ਚਮਚ ਕਾਫੀ ਆ। ਅਤੇ ਆਪਾਂ ਤਿੰਨ ਆਲੂ ਕੱਟੇ ਹੈਗੇ ਆ, ਵੱਡੇ ਸੀਗੇ ਆਲੂ ਸਾਈਜ਼ ਦੇ ਥੋੜ੍ਹੇ ਜਿਹੇ, ਚਿੱਟੇ ਜਿਹੜੇ ਹੁੰਦੇ ਆਲੂ, ਅਤੇ ਉਹ ਆਪਾਂ ਤਿੰਨ ਕੱਟ ਲਏ ਸੀਗੇ। ਅਤੇ ਹੁਣ ਆਪਾਂ ਪਾ ਦਾਂਗੇ ਨਮਕ, ਜਿੰਨਾ ਕੁ ਆਪਾਂ ਨਮਕ ਖਾਂਦੇ ਉਸ ਹਿਸਾਬ ਨਾਲ ਆਪਾਂ ਪਾ ਲਾਂਗੇ। ਅਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ ਅਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਸਿਰਫ ਥੋੜ੍ਹੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਅਤੇ ਇੱਕ ਚਮਚ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ, ਯਾਨੀ ਕਿ ਜਿੰਨੀ ਕੁ ਲਾਲ ਸਾਬਤ ਮਿਰਚਾਂ ਨਹੀਂ ਹੁੰਦੀਆਂ ਗੀਆਂ, ਉਹ ਆਪਾਂ ਪਾ ਦਾਂਗੇ। ਪੀਸੀਆਂ ਲਾਲ ਮਿਰਚਾਂ ਵੀ ਪਾ ਸਕਦੇ ਹਾਂ। ਇਹ ਛੋਟਾ ਸੀ ਚਮਚਾ ਤਾਂ ਕਰਕੇ ਮੈਂ ਇੱਕ ਚਮਚ ਪਾ ਤਾ ਗਾ। ਬਾਕੀ ਸਿਰ ਜਿੰਨਾ ਕੁ ਆਪਾਂ ਨੂੰ ਹੈ ਨਾ ਵੀ ਮਿਰਚਾਂ ਖਾਣੀਆਂ ਪਸੰਦ ਆ, ਉਨੀਆਂ ਕੁ ਆਪਾਂ ਪਾ ਸਕਦੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲਾਂਗੇ। ਇੱਧਰ ਆਪਾਂ ਗੈਸ ਕਰ ਦਿੰਦੇ ਹਾਂ ਔਨ, ਫਿਰ ਤੇਲ ਗਰਮ ਹੋ ਜਾਊਗਾ। ਮੈਂ ਕੜਾਹੀ ਦੇ ਵਿੱਚ ਪਹਿਲਾਂ ਹੀ ਤੇਲ ਪਾ ਕੇ ਰੱਖਤਾ ਸੀਗਾ ਅਤੇ ਗਰਮ ਹੋ ਜਾਊਗਾ ਚੰਗੀ ਤਰ੍ਹਾਂ। ਇਹਨਾਂ ਨੂੰ ਆਪਾਂ ਮਿਲਾ ਲੈਂਦੇ ਹਾਂ। ਬਹੁਤ ਵਧੀਆ ਬਣਦੇ ਹੈਗੇ ਆ। ਅਤੇ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਬਹੁਤ ਵਧੀਆ ਆਪਾਂ ਵਲੋਗ ਬਣਾਉਣੇ ਹੈਗੇ ਆ।
ਆਹ ਬੱਚਿਆਂ ਨੂੰ ਤਾਂ ਬਹੁਤ ਪਸੰਦ ਹੁੰਦੇ ਆ ਜਿਹੜੇ ਫਰੈਂਚ ਫਰਾਈ ਹੁੰਦੇ ਨਾ ਆਲੂ ਦੇ, ਬਹੁਤ ਜ਼ਿਆਦਾ ਚਾਅ ਨਾਲ ਖਾਂਦੇ ਆ ਬੱਚੇ। ਹੁਣ ਕੁੜੀ ਤਾਂ ਜਾ ਵੜੀ ਆ ਟਿਊਸ਼ਨ 'ਤੇ ਅਤੇ ਮੁੰਡਾ ਘਰੇ ਬੈਠਾ ਹੈਗਾ। ਜੇ ਤਾਂ ਹੁਣ ਬਣਾਉਂਦੀ ਬਣਾਉਂਦੀ ਤੇ ਆ ਗਈ ਤੇ ਵੇਖੀ ਕਿਵੇਂ ਕਰਦੀ ਇਹ। ਥੋੜ੍ਹਾ ਜਿਹਾ ਨਾ ਪਾਣੀ ਜਿਹਾ ਲੱਗਿਆ ਸੀ ਆਲੂਆਂ 'ਤੇ, ਅਤੇ ਜੇ ਆਪਾਂ ਸੁਕਾਉਣਾ ਵੀ ਹੋਵੇ ਤਾਂ ਇਹਨਾਂ ਨੂੰ ਪਹਿਲਾਂ ਪੂੰਝ ਵੀ ਲਵੇ ਆਲੂਆਂ ਨੂੰ। ਵੈਸੇ ਮੈਂ ਨਾ ਪੂੰਝੇ ਨਹੀਂ ਗੇ, ਤਾਂ ਕਰਕੇ ਥੋੜ੍ਹਾ ਜਿਹਾ ਗਿੱਲਾਪਣ ਜਿਹਾ ਹੈਗਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਿਆ ਗਾ। ਹੁਣ ਆਪਾਂ ਤੇਲ ਗਰਮ ਹੋਣ ਤੱਕ ਵੇਟ ਕਰਾਂਗੇ। ਜੇ ਚੰਗੀ ਤਰ੍ਹਾਂ ਪਹਿਲਾਂ ਤੇਲ ਗਰਮ ਹੋ ਗਿਆ ਨਾ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਪਾਵਾਂਗੇ ਆਲੂਆਂ ਨੂੰ। ਮੈਂ ਝਾਰਨੀ ਨਾ ਵਿੱਚ ਹੀ ਰੱਖਤੀ ਸੀਗੀ, ਸਾਈਡ 'ਤੇ ਕਰ ਦਿੰਦੇ ਹਾਂ। ਤੇਲ ਗਰਮ ਹੋ ਗਿਆ ਕੜਾਹੀ ਦੇ ਵਿੱਚ ਅਤੇ ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਆਲੂ। ਇਹ ਨਾ ਡੂੰਘਾਈ 'ਚ ਆ ਥੋੜ੍ਹੀ ਜਿਹੀ ਕੜਾਹੀ, ਜੇ ਤਾਂ ਚੌੜਾਈ 'ਚ ਹੋਵੇ ਨਾ ਅਤੇ ਫਿਰ ਤਾਂ ਅੱਧੇ ਆਲੂ ਪੈ ਜਾਣਗੇ। ਇਹ ਨਾ ਥੋੜ੍ਹੇ ਜਿਹੇ ਘੱਟ ਪੈਂਦੇ ਹੈਗੇ, ਡੂੰਘਾਈ ਦੇ ਵਿੱਚ ਹੈਗੇ ਆ। ਹੁਣ ਜਿੰਨੇ ਕੁ ਆਲੂ ਪੈਂਦੇ ਓਨੇ ਕੁ ਆਪਾਂ ਆਲੂ ਪਾ ਦਾਂਗੇ। ਜਦੋਂ ਸੇਕ ਲੱਗ ਗਿਆ ਨਾ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਵਲੌਗ ਬਣਾਈ ਜਾਂਦਾ।
ਹੈਲੋ।
ਆ ਗਈ ਨਾ ਟਿਊਸ਼ਨ ਤੋਂ?
ਮੰਮੀ, ਕੀ ਬਣਾਉਣੀ ਆ?
ਕੀ ਇਹ?
ਚਾਚੀ ਫਰਾਈਜ਼।
ਅੱਛਾ, ਇਹ ਆਂਦੀ ਚਾਚੀ ਫਰਾਈਜ਼,
ਵੈਸੇ ਉਹ ਹੁੰਦੀ ਹੈ ਨਾ ਫ੍ਰੈਂਚ ਫਰਾਈ।
ਫਰੈਂਚ ਫਰਾਈ। ਹੁਣ ਥੋੜ੍ਹਾ ਜਿਹਾ ਸੇਕ ਲੱਗ ਗਿਆ ਆਲੂਆਂ ਨੂੰ ਅਤੇ ਆਪਾਂ ਇਹਨਾਂ ਨੂੰ ਹਿਲਾ ਲੈਂਦੇ ਹਾਂ। ਜੇ ਆਪਾਂ ਇਹਨਾਂ ਨੂੰ ਵੇਸਣ ਦੇ ਵਿੱਚ ਡੁਬੋ ਕੇ ਵੀ ਮਤਲਬ ਕੱਢਣੇ ਹੋਣ, ਜਾਂ ਪਕੌੜੇ ਜਿਹੇ ਬਣਾਉਣੇ ਹੈਗੇ ਆ, ਉਹ ਵੀ ਆਪਾਂ ਬਣਾ ਸਕਦੇ ਹਾਂ। ਆਰਾਰੋਟ ਵੀ ਆਪਾਂ ਪਾ ਸਕਦੇ, ਬਿਨਾਂ ਆਰਾਰੋਟ ਤੋਂ ਵੀ ਇਹ ਆਪਾਂ ਬਣਾ ਸਕਦੇ ਹਾਂ, ਫਿਰ ਵੀ ਇਹ ਸਵਾਦ ਬਣਦੇ ਆ। ਅੱਜ ਸਾਢੇ ਪੰਜ ਆ ਗਏ ਭੈਣ ਜੀ ਛੁੱਟੀ।
ਤੇ ਮੇਰਾ ਕੰਮ ਵੀ ਛੇਤੀ ਹੋ ਗਿਆ ਸੀ।
ਅੱਛਾ। ਹਾਂਜੀ, ਆਪਾਂ ਆਲੂ ਫਰਾਈ ਕਰ ਲਏ ਆ। ਬਹੁਤ ਵਧੀਆ ਕਲਰ ਆ ਗਿਆ ਆਲੂਆਂ ਦਾ, ਬਹੁਤ ਵਧੀਆ ਫਰਾਈ ਹੋ ਗਿਆ। ਦੇਖੋ ਕਿੰਨੇ ਵਧੀਆ ਫਰਾਈ ਹੋ ਗਏ ਨਾ। ਤੁਹਾਨੂੰ ਮੈਂ ਨੇੜੇ ਵੀ ਦਿਖਾਉਂਗੀ ਇਹ ਫਰੈਂਚ ਫਰਾਈ ਕਿੰਨੇ ਵਧੀਆ ਬਣੇ ਹੈਗੇ ਆ। ਹੁਣ ਆਪਾਂ ਨਾ ਪਲੇਟ 'ਚ ਰੱਖ ਦਿੰਦੇ ਹਾਂ। ਚੰਗੀ ਤਰ੍ਹਾਂ ਪਹਿਲਾਂ ਇਹਨਾਂ ਦਾ ਤੇਲ ਨਿਚੋੜ ਕੇ ਰੱਖ ਦਿੰਦੇ ਹਾਂ। ਜਦੋਂ ਵੀ ਆਪਾਂ ਇਹ ਫਰੈਂਚ ਫਰਾਈ ਬਣਾਉਣੇ ਹੋਣ ਨਾ, ਪਹਿਲਾਂ ਚੰਗੀ ਤਰ੍ਹਾਂ ਤੇਲ ਗਰਮ ਕਰ ਲਓ, ਉਸ ਤਰ੍ਹਾਂ ਫਿਰ ਉਦੋਂ ਬਾਅਦ ਹੀ ਬਣਾਓ। ਕੱਚੇ ਜਿਹੇ ਤੇਲ ਵਿੱਚ ਨਾ ਸਮੈਲ ਜਿਹੀ ਆਉਂਦੀ ਰਹਿੰਦੀ ਹੈ। ਬਾਕੀ ਦੇ ਵੀ ਆਪਾਂ ਹੁਣ ਬਣਾ ਲੈਂਦੇ ਹਾਂ।
ਹਾਂਜੀ, ਸਾਰੇ ਆਪਾਂ ਆਲੂ ਫਰਾਈ ਕਰ ਲਏ ਤੇ ਗੈਸ ਕਰ ਦਿੰਦੇ ਆਪਾਂ ਬੰਦ। ਹੁਣ ਤੇਲ 'ਚੋਂ ਆਪਾਂ ਕੱਢ ਲੈਂਦੇ ਹਾਂ। ਬਹੁਤ ਵਧੀਆ ਜਿਹੜੇ ਆਪਣੇ ਫਰੈਂਚ ਫਰਾਈ ਬਣੇ ਹੈਗੇ ਆ, ਟੇਸਟੀ ਬਣੇ ਹੈਗੇ ਆ।
ਪਰਦੇ ਲਾ ਲਓ, ਦੋਵਾਂ ਸਾਹਮਣੇ ਦੱਸਾਂ ਖਾਧਾ ਜਾਂਦਾ ਸੀ।
ਹਾਂਜੀ, ਦੇਖੋ ਕਿੰਨੇ ਵਧੀਆ ਬਣੇ ਆ ਆਲੂ ਦੇ ਫਰੈਂਚ ਫਰਾਈ, ਬਹੁਤ ਵਧੀਆ ਬਣੇ ਹੈਗੇ ਆ। ਆਪਾਂ ਹੁਣ ਤੁਹਾਨੂੰ ਇਹ ਨੇੜੇ ਵੀ ਦਿਖਾਤੇ ਹੈਗੇ ਫਰੈਂਚ ਫਰਾਈ। ਆਹ ਥੋੜ੍ਹਾ ਜਿਹਾ ਜੁੜ ਜੇ ਗਏ ਸੀਗੇ, ਇਸ ਤਰ੍ਹਾਂ ਵੀ ਆਪਾਂ ਸਿੰਗਲ ਸਿੰਗਲ ਕਰ ਸਕਦੇ ਇਹਨਾਂ ਨੂੰ। ਬਹੁਤ ਵਧੀਆ ਬਣਦੇ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੇ, ਬੱਚਿਆਂ ਤੋਂ ਲੈ ਕੇ ਵੱਡਿਆਂ ਤੇ ਕਿਸੇ ਸਾਰਿਆਂ ਨੂੰ ਪਸੰਦ ਹੈਗੇ, ਕਿਉਂਕਿ ਬਣਦੀ ਟੇਸਟੀ ਆ। ਹਾਂਜੀ, ਹੁਣ ਆਪਾਂ ਖਾ ਕੇ ਵੀ ਦੇਖਦੇ ਹਾਂ ਕਿੰਨੇ ਕੁ ਸਵਾਦ ਬਣੇ ਹੈਗੇ ਆ। ਇਹਨੂੰ ਆਪਾਂ ਹਰੀ ਚਟਨੀ ਦੇ ਨਾਲ ਵੀ ਖਾ ਸਕਦੇ, ਚਾਹ ਦੇ ਨਾਲ ਵੀ ਖਾ ਸਕਦੇ ਹਾਂ, ਟਮੈਟੋ ਸੌਸ ਦੇ ਨਾਲ ਵੀ ਖਾ ਸਕਦੇ ਹਾਂ। ਬਹੁਤ ਵਧੀਆ ਲੱਗਦੇ ਹੈਗੇ ਆ। ਹਾਂਜੀ, ਅੱਜ ਦਾ ਸਾਡਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਤੇ ਰੈਸਪੀ ਸਾਡੀ ਕਿਸ ਤਰ੍ਹਾਂ ਦੀ ਲੱਗੀ ਆ, ਤੁਸੀਂ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸ ਦਿਓ। ਹਾਂਜੀ, ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਦੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ। Thank you, bye.